ਸੰਗਤ ਜੀ, ਅੱਜ ਖੰਨਾ ਸ਼ਹਿਰ ਵਿੱਚ ਪਹੁੰਚੇ ਆ। ਇੱਥੋਂ ਵਾਰ-ਵਾਰ ਕਾਲ ਆ ਰਹੇ ਸੀ, ਇੱਕ ਬੜੇ ਹੀ ਮਾੜੇ ਹਾਲਾਤਾਂ ਦੇ ਵਿੱਚ ਭੈਣ ਇੱਥੇ ਬੱਸ ਸਟੈਂਡ ਦੇ ਕੋਲ, ਸਿਵਲ ਹਸਪੀਟਲ ਖੰਨਾ ਦੇ ਕੋਲ ਕੁਝ ਦਿਨਾਂ ਤੋਂ ਇਦਾਂ ਹੀ ਇਹਦੇ ਮਾੜੇ ਹਾਲਾਤਾਂ ਦੇ ਵਿੱਚ ਪਏ ਸੀਗੇ ਤੇ ਅੱਜ Serve Humanity Serve God Charitable Trust Mohali team ਇਹਨੂੰ ਰੈਸਕਿਊ ਕਰਨ ਆਏ ਨੇ ਤੇ ਅੱਜ ਆਪਾਂ ਇਹਨਾਂ ਨੂੰ ਆਸ਼ਰਮ ਦੇ ਵਿੱਚ ਲੈ ਕੇ ਚੱਲਾਂਗੇ। ਪਹਿਲਾਂ ਇਹਨਾਂ ਦਾ ਜੋ ਵੀ ਇਹਨਾਂ ਦੀ ਮੈਡੀਕਲ, ਜੋ ਵੀ ਇਹਨਾਂ ਦੀ ਐਗਜ਼ਾਮੀਨੇਸ਼ਨ ਹੋਏਗੀ, ਜੋ ਵੀ ਇਹਨਾਂ ਨੂੰ ਪ੍ਰੋਬਲਮ ਹੋਏਗੀ, ਉਹਦਾ ਟ੍ਰੀਟਮੈਂਟ ਹੋਏਗਾ। ਫਿਰ ਇਹਨਾਂ ਦੇ ਘਰ ਦਾ ਪਤਾ ਕਰਾਂਗੇ। ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਅਪੀਲ ਕਰਦਾ, ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਦੇਖਦੇ ਹਾਂ ਕੌਣ ਇਹਨਾਂ ਦੇ ਘਰ ਦਾ ਪਤਾ ਲਵਾਉਣ 'ਚ ਸਾਡੀ ਮਦਦ ਕਰਦਾ ਹੈ। ਤੇ ਪਲੀਜ਼ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰਿਓ ਤਾਂ ਕਿ ਜਲਦੀ ਆਪਾਂ ਇਹਨਾਂ ਦੇ ਘਰ ਤੱਕ ਪਹੁੰਚ ਸਕੀਏ। ਆਪਾਂ ਅ, ਇੱਥੋਂ ਦੇ ਜਿਹੜੇ ਵਸਨੀਕ ਨੇ ਉਹਨਾਂ ਨੂੰ ਪੁੱਛਦੇ ਹਾਂ ਕਿਹੜੇ ਹਾਲਾਤਾਂ ਦੇ ਵਿੱਚ ਕਦੋਂ ਇੱਥੇ ਪਹੁੰਚੇ ਸੀਗੇ। ਅ, ਵੀਰ ਜੀ, ਕਦੋਂ ਇਹ ਤੁਹਾਨੂੰ ਮਿਲੇ ਇੱਥੇ?
ਅ, ਮੈਨੂੰ ਇੱਥੇ ਇਲਾਕੇ ਦੇ ਦੁਕਾਨਦਾਰ ਦਾ ਫੋਨ ਆਇਆ, ਮੈਂ ਇੱਥੇ ਦੇ ਵਿਧਾਇਕ ਦਾ ਬ੍ਰਦਰ ਹਾਂ।
ਅੱਛਾ ਜੀ।
ਤੇ ਦੁਕਾਨਦਾਰ ਦਾ ਫੋਨ ਆਇਆ ਕਿ ਹਾਂ ਵੀ ਇੱਥੇ ਤਿੰਨ ਦਿਨ ਤੋਂ ਇਹ ਲੇਡੀ ਮਤਲਬ ਕਿ ਇੱਥੇ ਅ, ਇਸ ਹਾਲਤ ਵਿੱਚ ਹੈ। ਅ, ਕੁਛ ਕੁ ਮਿੰਟ ਪਹਿਲੇ ਇਹਨੂੰ ਇੱਕ ਅਮਲੀ ਇਹ ਵੀ ਲੈ ਕੇ ਜਾ ਰਹੇ ਸੀਗੇ, ਉਹ ਇਹਨਾਂ ਨੇ ਫੜ ਕੇ ਦੁਕਾਨਦਾਰਾਂ ਨੇ ਜੀ ਲੈ ਕੇ ਆਏ ਨੇ, ਛੁਡਵਾਇਆ ਜੀ।
ਅੱਛਾ ਜੀ, ਇਹਨਾਂ ਨੇ ਸੰਭਾਲਿਆ।
ਜੀ। ਹਾਂਜੀ।
ਕਿੰਨੇ ਦਿਨਾਂ ਤੋਂ ਦੇਖ ਰਹੇ ਹੋ ਤੁਸੀਂ ਇਹਨਾਂ ਨੂੰ?
ਇਹ ਤਿੰਨ ਚਾਰ ਦਿਨ ਹੋ ਗਏ ਜੀ, ਆਂਦੀ ਹੈ ਬਸ ਇੱਥੇ ਬੈਠ ਜਾਂਦੀ ਹੈ।
ਅੱਛਾ।
ਜਿਹਨੂੰ ਕੋਈ ਦੇ ਦੇ ਤਾਂ ਖਾ ਲੈਂਦੀ ਹੈ, ਨਹੀਂ ਖਾਂਦੀ ਨਹੀਂ। ਉਹ ਰੋਟੀ ਹੁਣ ਤੋਂ ਮੰਗਾਈ ਸੀ, ਇਹਨੇ ਸੁੱਟਤੀ, ਫਿਰ ਇਹਨੂੰ ਘੂਰਿਆ ਵੀ ਅਗਰ ਘਰ ਜਾਣਾ ਹੈ ਤਾਂ ਰੋਟੀ ਖਾ ਲੈ, ਤਾਂ ਇਹਨੇ ਰੋਟੀ ਖਾਧੀ ਹੈ ਜੀ।
ਓਕੇ। ਤੁਸੀਂ ਤੁਸੀਂ ਦੱਸ ਰਹੇ ਸੀ ਕੋਈ ਇਹਨਾਂ ਨੂੰ ਅਮਲੀ ਲੈ ਕੇ ਜਾ ਰਹੇ ਸੀ।
ਹਾਂਜੀ ਹਾਂਜੀ ਹੁਣੇ ਅਮਲੀ ਆ ਦੁਕਾਨਦਾਰਾਂ ਕੋਲ ਸਾਰਾ ਕੁਝ ਪੁੱਛ ਲਓ ਜੀ। ਕੋਈ ਅਮਲੀ ਇਹਨੂੰ ਲੈ ਕੇ ਚੱਲਿਆ ਸੀਗਾ, ਇਹਦੀ ਚੁੰਨੀ ਚਾਨੀ ਇਹਦੀ ਚੁੰਨੀ ਚਾਨੀ ਠੀਕ ਕਰਨ ਲੱਗ ਗਿਆ ਸੀਗਾ, ਪਤਾ ਨਹੀਂ ਕੌਣ ਹੈ।
ਦੇਖੋ, ਅਹ, ਮੈਂ ਬਹੁਤ ਧੰਨਵਾਦ ਕਰਦੇ ਹਾਂ।
ਮੈਂ ਜਾ ਕੇ ਜਦੋਂ ਪੁੱਛਿਆ ਉਹਨੂੰ, ਉਹ ਕਹਿੰਦਾ ਜੀ ਮੈਂ ਤਾਂ ਇਹਨੂੰ ਰੋਟੀ ਖਵਾਉਣ ਚੱਲ ਕੇ ਚੱਲਿਆ।
ਮਾਰਦੇ ਸੀ ਕਿ ਤੁਹਾਨੂੰ?
ਮਾਰਦੇ ਸੀ।
ਮਾਰਦੇ ਸੀ। ਬੜਾ ਧੰਨਵਾਦ ਕਰਦੇ ਆ ਇਹਨਾਂ ਵਰ ਇਹ ਇਨਸਾਨਾਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਬਚਾਇਆ, ਨਹੀਂ ਤਾਂ ਹੋ ਸਕਦਾ ਇਹਨਾਂ ਨਾਲ ਕੋਈ ਵੀ ਸਰੀਰਕ ਸ਼ੋਸ਼ਣ ਹੋ ਸਕਦਾ ਸੀਗਾ। ਤੇ ਆਪਾਂ ਸਾਰਿਆਂ ਦਾ ਫਰਜ਼ ਬਣਦਾ, ਮੈਨੂੰ ਸ਼ਰਮ ਆਉਂਦੀ ਹੈ ਜੇ ਸਮਾਜ ਦੇ ਵਿੱਚ ਅ, ਆਪਦੇ ਆਪ ਨੂੰ ਇਹਦੇ ਸਮਾਜ ਦਾ ਹਿੱਸਾ ਕਹਿਣ ਲਈ ਆਪਾਂ ਆਪਦੇ ਖੂਨ ਦੇ ਰਿਸ਼ਤਿਆਂ ਨੂੰ ਇਦਾਂ ਸੜਕਾਂ ਤੇ ਛੱਡ ਦਿੰਦੇ ਆ। ਜਦੋਂ ਕਿਸੇ ਨੂੰ ਕੋਈ ਮਾਨਸਿਕ ਜਾਂ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਹੁੰਦੀ ਹੈ, ਆਪਾਂ ਉਹਨਾਂ ਨੂੰ ਇਦਾਂ ਸੜਕਾਂ ਤੇ ਰੋਲ ਦਿੰਦੇ ਆ। ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਪਲੀਜ਼ ਰਿਸ਼ਤਿਆਂ ਦੀ ਕਦਰਾਂ ਕੀਮਤਾਂ ਨੂੰ ਸਮਝੀਏ। ਇਦਾਂ ਆਪਾਂ ਆਪਦੇ ਪਰਿਵਾਰ ਦੇ ਮੈਂਬਰਾਂ ਨੂੰ ਇਦਾਂ ਨਾ ਸੜਕਾਂ ਤੇ ਛੱਡੀਏ ਤਾਂ ਕਿ ਉਹਨਾਂ ਦਾ ਕੱਲ੍ਹ ਨੂੰ, ਖਾਸ ਕਰਕੇ ਇਹਨਾਂ ਭੈਣਾਂ ਨੂੰ ਜਿਨ੍ਹਾਂ ਦਾ ਕੱਲ੍ਹ ਨੂੰ ਕੋਈ ਸਰੀਰਕ ਸ਼ੋਸ਼ਣ ਹੋ ਸਕੇ। ਸੋ ਮੈਂ ਸਾਰਿਆਂ ਨੂੰ ਕਹੂੰਗਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਨਾ ਇਸ ਵੀਡੀਓ ਨੂੰ ਨਾ ਸ਼ੇਅਰ ਕਰਕੇ ਪਾਪਾਂ ਦੇ ਭਾਗੀ ਨਾ ਬਣੋ। ਇਸ ਭੈਣ ਦੀ ਇਸ ਭੈਣ ਦੀ ਰੱਖਿਆ ਵਾਸਤੇ ਆਪਾਂ ਇਸ ਭੈਣ ਦੇ ਪਰਿਵਾਰ ਨੂੰ ਮਿਲਣ ਵਾਸਤੇ ਆਪਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਸੋ ਧੰਨਵਾਦ ਸਾਰਿਆਂ ਦਾ, ਧੰਨਵਾਦ ਜੀ।
ਇੱਕ ਮਿੰਟ।